ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਸਿੰਘ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੇਖਿਆ ਹੀ ਸੀਗਾ, Protection of Women from Domestic Violence Act ਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਸੀ। ਆਪਾਂ ਵੇਖਿਆ ਸੀ ਕਿ ਡੋਮੈਸਟਿਕ ਵਾਇਲੈਂਸ ਦਾ ਮਤਲਬ ਕੀ ਹੁੰਦਾ ਹੈ, ਤੇ ਹੁਣ ਆਪਾਂ ਆਹ ਵੀਡੀਓ ਦੇ ਵਿੱਚ ਦੇਖਾਂਗੇ ਕਿ ਇਹਦੀ ਕੀ ਪ੍ਰੋਸੈਸ ਹੁੰਦੀ ਹੈ। ਜੇ ਕੋਈ ਪੀੜਤ ਡੋਮੈਸਟਿਕ ਵਾਇਲੈਂਸ ਤੋਂ ਹੈ ਤਾਂ ਉਹਦੇ ਲਈ ਕੀ ਪ੍ਰਾਵਧਾਨ ਹੈ ਕਾਨੂੰਨ ਦੇ ਵਿੱਚ ਜਾਂ ਕੀ ਉਹਨੂੰ ਪ੍ਰੋਸੈਸ ਫੋਲੋ ਕਰਨਾ ਪੈਂਦਾ ਹੈ। ਜੇ ਆਪਾਂ ਦੇਖੀਏ ਕਾਨੂੰਨ ਕੀ ਕਹਿੰਦਾ ਹੈ, ਤਾਂ ਚੈਪਟਰ 3 ਦੇ ਵਿੱਚ ਜਿਹੜਾ ਡੋਮੈਸਟਿਕ ਵਾਇਲੈਂਸ ਐਕਟ ਹੈ, ਉਹ ਦੱਸਦਾ ਕਿ ਪ੍ਰੋਸੈਸ ਕੀ ਹੈ। ਤਾਂ ਕਾਨੂੰਨ ਨੇ ਦੋ ਤਰ੍ਹਾਂ ਦੇ ਜਾਂ ਤਿੰਨ ਤਰ੍ਹਾਂ ਦੇ ਬੇਸਿਕਲੀ ਅਥਾਰਟੀਜ਼ ਡੈਜ਼ਿਗਨੇਟ ਕੀਤੀ ਹੋਈ ਹੈ, ਜਿਹੜੇ ਕਿ ਜਿਵੇਂ ਕਿ ਪ੍ਰੋਟੈਕਸ਼ਨ ਆਫੀਸਰ ਹੁੰਦੇ ਹੈ। ਪ੍ਰੋਟੈਕਸ਼ਨ ਆਫੀਸਰ ਕੀ ਹੁੰਦੇ ਹੈ? ਜੇ ਕੋਈ ਵੀ ਆਦਮੀ ਜਾਂ ਤਾਂ ਬੰਦਾ, ਮੀਨਸ ਜਿਹੜਾ ਪੀੜਤ ਹੈ, ਜਾਂ ਔਰਤ ਜਿਹੜੀ ਪੀੜਤ ਹੈ, ਜਾਂ ਕੋਈ ਹੋਰ ਨੋਨ, ਜਿਵੇਂ ਆਪਣੇ ਗੁਆਂਢ ਦੇ ਵਿੱਚ ਕੋਈ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਹੈ, ਤਾਂ ਆਪਾਂ ਕੋਈ ਵੀ ਪਰਸਨ ਪੁਲਿਸ ਨੂੰ ਇਤਲਾਹ ਕਰ ਸਕਦਾ ਹੈ ਜਾਂ ਪੁਲਿਸ ਨੂੰ ਜਾਂ ਪ੍ਰੋਟੈਕਸ਼ਨ ਆਫੀਸਰ ਨੂੰ ਜਾਂ ਸਰਵਿਸ ਪ੍ਰੋਵਾਈਡਰ ਨੂੰ ਇਤਲਾਹ ਕਰ ਸਕਦਾ ਹੈ ਕਿ ਇੱਥੇ ਡੋਮੈਸਟਿਕ ਵਾਇਲੈਂਸ ਰੋਜ਼ ਹੁੰਦੀ ਹੈ ਜਾਂ ਇੱਥੇ ਡੋਮੈਸਟਿਕ ਵਾਇਲੈਂਸ ਦੇ ਚਾਂਸਸ ਹੈ। ਇਹ ਕਾਨੂੰਨ ਕਹਿੰਦਾ ਹੈ ਕਿ ਉਹ ਬੰਦੇ ਦੀ ਜਾਂ ਵੂਮੈਨ ਦੀ ਜਾਂ ਚਿਲਡਰਨ ਦੀ ਜਾਂ ਕਿਸੇ ਦੀ ਵੀ, ਜਿਹੜਾ ਪੁਲਿਸ ਨੂੰ ਡੋਮੈਸਟਿਕ ਵਾਇਲੈਂਸ ਦੇ ਹੋਣ ਬਾਰੇ ਦੱਸਦਾ ਹੈ, ਉਹਦੀ ਕੋਈ ਕ੍ਰਿਮੀਨਲ ਜਾਂ ਸਿਵਲ ਲਾਇਬਿਲਿਟੀ ਨਹੀਂ ਹੋਊਗੀ। ਈਵਨ ਕੇਸਸ ਦੇ ਵਿੱਚ ਜੇ ਅਗਰ ਕਿਹਾ ਜਾਂਦਾ ਕਿ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਵੇ, ਕਿ ਉਹ ਨਹੀਂ ਸਾਹਮਣੇ ਆਉਣਾ ਚਾਹੁੰਦੇ, ਤਾਂ ਇਸ ਦਾ ਵੀ ਪ੍ਰਾਵਧਾਨ ਹੈ। ਹੁਣ ਜਦੋਂ ਕੋਈ ਵੀ ਆਦਮੀ ਕੰਪਲੇਂਟ ਕਰਦਾ ਹੈ ਪੁਲਿਸ ਆਫੀਸਰਸ ਕੋਲ, ਤਾਂ ਪੁਲਿਸ ਆਫੀਸਰ, ਸਰਵਿਸ ਪ੍ਰੋਵਾਈਡਰ ਜਾਂ ਮੈਜਿਸਟ੍ਰੇਟ ਕੋਲ ਡਾਇਰੈਕਟਲੀ ਕੰਪਲੇਂਟ ਕਰਦਾ ਹੈ ਡੋਮੈਸਟਿਕ ਵਾਇਲੈਂਸ ਦੀ, ਤਾਂ ਉਹਨਾਂ ਦੀਆਂ ਕੁਝ ਡਿਊਟੀਜ਼ ਇਸ ਕਾਨੂੰਨ ਨੇ ਦਿੱਤੀਆਂ ਹੋਈਆਂ, ਜਿਹੜੀਆਂ ਕਿ ਸੈਕਸ਼ਨ 5 ਦੇ ਵਿੱਚ ਦਿੱਤੀਆਂ ਹੋਈਆਂ। ਇਹ ਡਿਊਟੀਜ਼ ਇਹ ਹੈ ਕਿ ਉਹਨਾਂ ਨੂੰ ਦੱਸਣਾ, ਉਹਨਾਂ ਨੂੰ ਫਰਜ਼ ਬਣਦਾ ਹੈ ਕਿ ਜਿਹੜਾ ਵਿਕਟਮ ਨੂੰ ਜਾਂ ਪੀੜਤ ਨੂੰ ਇਹ ਦੱਸਿਆ ਜਾਵੇ ਕਿ ਇਹ ਡੋਮੈਸਟਿਕ ਵਾਇਲੈਂਸ ਐਕਟ ਦੇ ਵਿੱਚ ਉਹਨਾਂ ਨੂੰ ਕਿਹੜੇ ਰਿਲੀਫ ਜਾਂ ਕਿਹੜੀਆਂ ਕੰਪਨਸੇਸ਼ਨਸ ਮਿਲ ਸਕਦੀਆਂ, ਜਿਵੇਂ ਕਿ ਮੋਨਿਟਰੀ ਰਿਲੀਫ ਮਿਲ ਸਕਦੀ ਹੈ ਉਹਨਾਂ ਨੂੰ, ਬੱਚੇ ਦੀ ਕਸਟਡੀ ਮਿਲ ਸਕਦੀ ਹੈ, ਪ੍ਰੋਟੈਕਸ਼ਨ ਆਰਡਰ ਮਿਲ ਸਕਦਾ ਹੈ, ਕੰਪਨਸੇਸ਼ਨ ਲੈ ਸਕਦੇ ਆ ਉਹ। ਇਸ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਰਿਲੀਫਸ ਹੈ, ਉਹਨਾਂ ਨੂੰ ਦੱਸਣਾ ਹੈ ਕਿ ਤੁਹਾਡਾ ਵੂਮੈਨਸ ਦਾ ਜੋ ਕਿ ਪੀੜਤ ਹੈ, ਉਹਨਾਂ ਦਾ ਇਹ ਰਾਈਟਸ ਹੈ, ਮਤਲਬ ਇਹ ਰਾਈਟਸ ਨੇ ਉਹਨਾਂ ਦੇ, ਤੇ ਉਹਨਾਂ ਨੂੰ ਇਹ ਦੱਸਣਾ ਜ਼ਰੂਰੀ ਹੈ। ਇਹ ਸਾਰੇ ਲਾਈਕ ਉਹਨਾਂ ਨੂੰ ਫ੍ਰੀ ਲੀਗਲ ਏਡ, ਉਹਨਾਂ ਨੂੰ ਕੋਈ ਵਕੀਲ ਦੀ ਸਹਾਇਤਾ ਪ੍ਰੋਵਾਈਡ ਕੀਤੀ ਜਾ ਸਕਦੀ ਹੈ। ਉਹਨਾਂ ਨੂੰ ਮੈਡੀਕਲ ਏਡ, ਅਗਰ ਉਹਨਾਂ ਦੇ ਸੱਟਾਂ ਵੱਜੀਆਂ ਹੋਈਆਂ ਹੈ, ਤਾਂ ਉਹ ਮੈਡੀਕਲ ਏਡ ਵੀ ਉਹ ਪ੍ਰੋਵਾਈਡ ਕਰਾਉਣਾ ਉਹਨਾਂ ਦਾ ਫਰਜ਼ ਬਣਦਾ ਹੈ। ਹੁਣ ਕਈ ਵਾਰ ਕੀ ਹੁੰਦਾ ਹੈ ਕਿ ਕਈ ਔਰਤਾਂ, ਮਤਲਬ ਅੱਜ ਕਿਉਂਕਿ ਇੰਡੀਆ ਬੇਸਿਕਲੀ ਇੱਕ ਮਾਈਗ੍ਰੈਂਟਸ ਦਾ ਕੰਟਰੀ ਹੈ, ਕਿਉਂਕਿ ਇੱਕ ਸਟੇਟ ਤੋਂ ਦੂਜੀ ਸਟੇਟ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ 'ਚ ਜਾਂ ਪਿੰਡ ਤੋਂ ਸ਼ਹਿਰ 'ਚ ਲੋਕ ਵਸਦੇ ਹੈ। ਤਾਂ ਹੁੰਦਾ ਕੀ ਹੈ, ਕਈ ਵਾਰਾਂ ਕੋਈ ਕਿਸੇ ਦੇ ਰਿਸ਼ਤੇਦਾਰ ਨੇੜੇ ਨਹੀਂ ਹੁੰਦੇ, ਉਹ ਸਿਟੀ ਦੇ ਵਿੱਚ ਨਹੀਂ ਹੁੰਦੇ, ਅਤੇ ਉਹ ਔਰਤ ਨੂੰ ਜਿਹੜੀ ਪੀੜਤ ਹੈ, ਅਗਰ ਆਪਾਂ ਜਾਂ ਉਹਦੇ ਚਿਲਡਰਨ ਨੂੰ ਜਿਹੜਾ ਕਿ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਹੈ, ਅਗਰ ਆਪਾਂ ਉਹਨਾਂ ਨੂੰ ਵਾਪਸ ਉਸ ਘਰ ਭੇਜਾਂਗੇ ਤਾਂ ਉਹਨਾਂ ਲਈ ਜਾਨ ਲਈ ਜਾਂ ਜਾਨ ਮਾਲੀ ਨੁਕਸਾਨ ਦਾ ਖਤਰਾ ਹੁੰਦਾ ਹੈ। ਤਾਂ ਇਸ ਐਕਟ ਦੇ ਵਿੱਚ ਸ਼ੈਲਟਰ ਹੋਮਸ ਬਣਾਏ ਗਏ ਹਨ। ਸ਼ੈਲਟਰ ਹੋਮਸ ਦੇ ਵਿੱਚ ਕੀ ਹੁੰਦਾ ਹੈ ਕਿ ਉਹਨਾਂ ਨੂੰ ਰਹਿਣ ਸਹਿਣ ਦੀ ਜਾਂ ਸਾਰੀਆਂ ਸਹਾਇਤਾ ਪ੍ਰੋਵਾਈਡ ਕੀਤੀਆਂ ਜਾਂਦੀਆਂ ਹਨ। ਜਦੋਂ ਕੋਈ ਪੀੜਤ ਪ੍ਰੋਟੈਕਸ਼ਨ ਆਫੀਸਰ ਕੋਲ ਜਾਂਦਾ ਹੈ ਜਾਂ ਮੈਜਿਸਟਰੇਟ ਕੋਲ ਜਾਂਦਾ ਹੈ ਜਾਂ ਸਰਵਿਸ ਪ੍ਰੋਵਾਈਡਰ ਕੋਲ ਜਾਂਦਾ ਹੈ, ਤਾਂ ਉਹ ਇਹਨਾਂ ਨੂੰ ਕੰਪਲੇਂਟ ਵੀ ਕਰ ਸਕਦਾ ਹੈ, ਮਤਲਬ ਕੰਪਲੇਂਟ ਕਰਦਾ ਹੈ ਅਤੇ ਉਹ ਔਡਰ ਵੀ ਪਾਸ ਕਰ ਦਿੰਦੇ ਹਨ ਮੈਜਿਸਟਰੇਟ ਸ਼ੈਲਟਰ ਹੋਮ ਦਾ, ਜਾਂ ਉਹ ਖੁਦ ਐਪਲੀਕੇਸ਼ਨ ਦੇ ਦਿੰਦੇ ਹਨ ਵੀ ਸਾਨੂੰ ਘਰੇ ਖਤਰਾ ਹੈ ਤਾਂ ਸਾਨੂੰ ਸ਼ੈਲਟਰ ਹੋਮ ਪ੍ਰੋਵਾਈਡ ਕੀਤਾ ਜਾਵੇ। ਬਾਕੀ ਮੈਡੀਕਲ ਫੈਸਿਲਿਟੀਜ਼, ਜੇ ਅਗਰ ਮਾਰ ਕੁਟਾਈ ਹੋਈ ਹੈ ਕਿਸੇ ਦੀ ਜਾਂ ਕਿਸੇ ਲਈ ਇੰਜਰੀ ਹੋਈ ਹੈ, ਬੋਡੀਲੀ ਇੰਜਰੀ, ਤਾਂ ਉਹ ਉਸ ਲਈ ਮੈਡੀਕਲ ਏਡ ਇਹ ਕਾਨੂੰਨ ਦੇ ਵਿੱਚ ਦਿੱਤੀ ਜਾਂਦੀ ਹੈ, ਉਹ ਕਿ ਤੁਰੰਤ ਹੀ ਦੇ ਦਿੱਤੀ ਜਾਂਦੀ ਹੈ। ਤੋਂ ਬਾਅਦ ਹੁੰਦਾ ਕੀ ਹੈ, ਪ੍ਰੋਟੈਕਸ਼ਨ ਆਫੀਸਰ ਕੋਲੇ ਜਦੋਂ ਹੀ ਕੋਈ ਆਉਂਦਾ ਹੈ, ਪ੍ਰੋਟੈਕਸ਼ਨ ਆਫੀਸਰ ਕੋਲੇ ਵਿਕਟਮ ਜਾਂ ਮੈਜਿਸਟਰੇਟ ਕੋਲੇ ਕੋਈ ਆਉਂਦਾ ਹੈ ਤਾਂ ਕੰਪਲੇਂਟ ਡਾਇਰੈਕਟ ਕਰਦਾ ਹੈ, ਤਾਂ ਇੱਕ ਡੋਮੈਸਟਿਕ ਇਨਸੀਡੈਂਟ ਰਿਪੋਰਟ ਜੋ ਕਿ ਪ੍ਰੋਟੈਕਸ਼ਨ ਆਫੀਸਰ ਤਿਆਰ ਕਰਦਾ ਹੈ, ਉਹਦੇ ਵਿੱਚ ਕੀ ਹੁੰਦਾ ਹੈ, ਬੇਸਿਕਲੀ ਉਹ ਸਾਰਾ ਜਾਇਜ਼ਾ ਲੈਂਦੇ ਹਨ ਵੀ ਕੌਣ ਹੈ ਵਿਕਟਮ, ਵਿਕਟਮ ਨੂੰ ਕੀ ਪ੍ਰੋਬਲਮਸ ਆ ਰਹੀ ਹੈ, ਕਿਉਂ ਡੋਮੈਸਟਿਕ ਵਾਇਲੈਂਸ ਹੋ ਰਹੀ ਹੈ, ਕਿੰਨੇ ਵਾਰ ਡੋਮੈਸਟਿਕ ਵਾਇਲੈਂਸ ਹੋ ਰਹੀ ਹੈ ਅਤੇ ਕੌਣ ਬੱਚਾ, ਅਗਰ ਬੱਚੇ ਨਾਲ ਹੋ ਰਹੀ ਹੈ ਤਾਂ ਕੀ ਮਤਲਬ ਪ੍ਰੋਬਲਮ ਹੈ ਉਹਨਾਂ ਨੂੰ ਜਾਂ ਕਿੰਨੀ ਇੰਜਰੀਜ਼ ਉਹਨਾਂ ਨੂੰ ਹੋਈ ਹੈ। ਤਾਂ ਕੰਪਲੀਟ ਰਿਪੋਰਟ, ਜਿਹਨੂੰ ਆਪਾਂ ਕਹਿ ਸਕੀਏ ਇੱਕ complete report, domestic incident report, ਉਹ ਪ੍ਰੋਟੈਕਸ਼ਨ ਆਫੀਸਰ ਦਿੰਦਾ ਹੈ, ਜਿਹਦੀ ਕਾਪੀ ਉਹ ਅੱਗੇ ਫੋਰਵਰਡ ਕਰ ਦਿੰਦਾ ਹੈ ਪੁਲਿਸ ਸਟੇਸ਼ਨ ਜਿਹੜਾ ਕਿ ਉਹਨਾਂ ਨੂੰ ਪੈਂਦਾ ਹੈ ਜਿੱਥੇ ਉਹ ਰਹਿ ਰਹੇ ਹਨ, ਅਤੇ ਮੈਜਿਸਟਰੇਟ ਨੂੰ, ਜਿਹੜਾ ਮੈਜਿਸਟਰੇਟ ਸਰਕਿਟ ਮੈਜਿਸਟਰੇਟ ਹੁੰਦਾ ਹੈ ਜਾਂ ਸਰਕਲ ਮੈਜਿਸਟਰੇਟ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਦੇ ਉਹ ਹਲਕੇ ਦੇ ਵਿੱਚ ਪੈਂਦਾ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਉਹੀ ਪ੍ਰੋਟੈਕਸ਼ਨ ਆਫੀਸਰ ਦੱਸਦਾ ਹੈ ਕਿ ਤੁਹਾਡੇ ਕੋਲੇ ਰਾਈਟਸ ਕਿਹੜੇ ਨੇ, ਲਾਈਕ ਲੀਗਲ ਸਰਵਿਸ ਉਹ ਲੈ ਸਕਦੇ ਹਨ, ਲਾਈਕ ਉਹ ਸ਼ੈਲਟਰ ਹੋਮ 'ਚ ਜੇ ਜਾਣਾ ਚਾਹੁੰਦੇ ਹਨ ਤਾਂ ਸ਼ੈਲਟਰ ਹੋਮ 'ਚ ਜਾ ਸਕਦੇ ਹਨ। ਉਹਨਾਂ ਨੂੰ ਜੇ ਮੈਡੀਕਲੀ ਐਗਜ਼ਾਮਾਈਨ ਕੀਤਾ ਜਾਂਦਾ ਹੈ, ਅਗਰ ਉਹਨਾਂ ਨੂੰ ਇੰਜਰੀਸ ਆਈ ਹੈ ਤਾਂ ਉਹਨਾਂ ਦੀ ਮੈਡੀਕਲ ਰਿਪੋਰਟ ਬਣਾਈ ਜਾਂਦੀ ਹੈ ਅਤੇ ਮੈਡੀਕਲੀ ਉਹਨਾਂ ਨੂੰ ਸਾਰਾ ਐਗਜ਼ਾਮਾਈਨ ਕੀਤਾ ਜਾਂਦਾ ਹੈ। ਜਾਂ ਉਹਨਾਂ ਨੂੰ ਅਗਰ ਮੋਨੀਟਰੀ ਰਿਲੀਫ ਹੈ, ਸਪੋਜ਼ ਕਰੋ ਵੂਮਨ ਆਪਣੇ ਘਰ ਜਾਣਾ ਚਾਹੁੰਦੀ ਹੈ, ਉਹਨਾਂ ਕੋਲ ਕੋਈ ਪੈਸੇ ਨਹੀਂ ਹੈ, ਤਾਂ ਇਹ ਮੋਨੀਟਰੀ ਰਿਲੀਫ ਵੀ ਪ੍ਰੋਟੈਕਸ਼ਨ ਆਫੀਸਰ ਦਿੰਦਾ ਹੈ ਅਤੇ ਉਹ ਆਪਦੇ ਘਰ ਜਾ ਸਕਦੀ ਹੈ। ਅੱਗੇ ਜਦੋਂ ਆਪਾਂ ਜਾਂਦੇ ਹਾਂ ਤਾਂ ਕਈ ਵਾਰ ਸਰਵਿਸ ਪ੍ਰੋਵਾਈਡਰ ਕੋਲ ਵੀ ਡਾਇਰੈਕਟਲੀ ਵਿਕਟਮ ਜਾ ਸਕਦਾ ਹੈ। ਸਰਵਿਸ ਪ੍ਰੋਵਾਈਡਰ ਕੌਣ ਹੁੰਦੇ ਹਨ? ਸਰਵਿਸ ਪ੍ਰੋਵਾਈਡਰ ਇਹ ਐਕਟ ਦੇ under NGOs, voluntary organisations, self help groups, ਜਿਹੜੀਆਂ ਕਲੱਬ ਕਮੇਟੀਆਂ ਬਣੀਆਂ ਹੁੰਦੀਆਂ ਹਨ, ਸੁਸਾਇਟੀਆਂ ਬਣੀਆਂ ਹੁੰਦੀਆਂ ਹਨ, ਉਹ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਕਿ ਲੋਕ ਭਲਾਈ ਦੇ ਕੰਮ ਕਰਦੇ ਹਨ, ਉਹਨਾਂ ਸਾਰਿਆਂ ਨੂੰ ਸਰਵਿਸ ਪ੍ਰੋਵਾਈਡਰਸ ਦਾ ਨਾਮ ਇਹ ਕਾਨੂੰਨ ਦੇ ਵਿੱਚ ਦਿੱਤਾ ਗਿਆ ਹੈ।
ਹੁਣ ਸਰਵਿਸ ਪ੍ਰੋਵਾਈਡਰ ਵੀ ਅਗਰ ਕੋਈ ਪੀੜਤ ਉਹਨਾਂ ਕੋਲ ਜਾਂਦਾ ਹੈ ਤਾਂ ਉਹ ਵੀ ਡੋਮੈਸਟਿਕ ਇੰਸੀਡੈਂਟ ਰਿਪੋਰਟ ਤਿਆਰ ਕਰਦੇ ਹਨ। ਫਿਰ ਉਹ ਮੈਡੀਕਲੀ ਐਗਜ਼ਾਮਾਈਨ ਕਰਦੇ ਹਨ, ਉਵੇਂ ਹੀ ਜਿਵੇਂ ਪ੍ਰੋਟੈਕਸ਼ਨ ਆਫੀਸਰ ਕਰਦਾ ਹੈ। ਉਹ ਸ਼ੈਲਟਰ ਹੋਮ ਵੀ, ਉਹ ਮਤਲਬ ਉਹਨਾਂ ਦਾ ਕੋਆਰਡੀਨੇਸ਼ਨ ਹੁੰਦਾ, ਤਾਲਮੇਲ ਹੁੰਦਾ ਸ਼ੈਲਟਰ ਹੋਮਸ ਨਾਲ, ਉਹ ਪੀੜਤ ਨੂੰ ਸ਼ੈਲਟਰ ਹੋਮਸ 'ਚ ਵੀ ਸੈਂਡ ਕਰਦੇ ਹਨ। ਹੁਣ ਇੱਕ ਕਾਨੂੰਨ ਕਹਿੰਦਾ ਹੈ ਕਿ ਅਗਰ ਕੋਈ ਸਰਵਿਸ ਪ੍ਰੋਵਾਈਡਰ ਹੈ ਤਾਂ ਉਹਦਾ ਕੋਈ ਵੀ ਲਾਇਬਿਲਟੀ ਨਹੀਂ। ਲਾਈਕ ਕਈ ਵਾਰ ਕੋਈ ਉਹਨਾਂ ਨੂੰ ਡਰਨ ਦੀ ਲੋੜ ਨਹੀਂ। ਅਗਰ ਕੋਈ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਹੈ ਔਰਤ, ਤਾਂ ਉਹ ਜੇ ਗੁੱਡ ਫੇਥ ਦੇ ਵਿੱਚ, ਲੋਕ ਭਲਾਈ ਦੇ ਵਿੱਚ ਕਿਸੇ ਦੀ ਮਦਦ ਕਰਦੇ ਆ, ਤਾਂ ਉਹਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ। ਕਾਨੂੰਨ ਹੈ ਜਿਹੜਾ ਉਹਨਾਂ ਨੂੰ ਲਾਇਬਿਲਟੀ ਤੋਂ, ਪ੍ਰੋਸੀਕਿਊਸ਼ਨ ਤੋਂ ਜਾਂ ਕੋਈ ਸੂਟ ਫਾਈਲ ਕਰਨ ਤੋਂ ਉਹਨਾਂ ਦੇ ਖਿਲਾਫ ਇੱਕ ਪ੍ਰੋਟੈਕਸ਼ਨ ਦਿੰਦਾ ਹੈ, ਇੱਕ ਇਮਿਊਨਿਟੀ ਪ੍ਰੋਵਾਈਡ ਕਰਦਾ ਹੈ ਬੇਸਿਕਲੀ ਇਹ ਕਾਨੂੰਨ। ਇਹ ਕਾਨੂੰਨ ਦੇ ਵਿੱਚ ਵੈਸੇ ਗੌਰਮੈਂਟ ਦੀਆਂ, ਇਹ ਕਾਨੂੰਨ ਦੇ ਵਿੱਚ ਗੌਰਮੈਂਟ ਨੂੰ ਡਿਊਟੀਜ਼ ਲਾਈਆਂ ਗਈਆਂ ਹਨ ਕਾਨੂੰਨ ਨੇ ਕਿ ਇਹ ਡੋਮੈਸਟਿਕ ਵਾਇਲੈਂਸ ਬਾਰੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਪਤਾ ਹੋਵੇ, ਵੂਮੈਨਸ ਨੂੰ ਪਤਾ ਹੋਵੇ ਵੀ ਇਹ ਡੋਮੈਸਟਿਕ ਵਾਇਲੈਂਸ ਹੈ, ਈਵਨ ਮੈਨ ਨੂੰ ਵੀ ਪਤਾ ਹੋਵੇ ਵੀ ਕਿ ਇਹ ਡੋਮੈਸਟਿਕ ਵਾਇਲੈਂਸ ਹੈ। ਕਿਉਂਕਿ ਕਾਨੂੰਨ ਦਾ ਹੋਣਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਨੂੰ ਪਨਿਸ਼ਮੈਂਟ ਦੇਣੀ ਹੈ ਜਾਂ ਸਜ਼ਾ ਦਿਵਾਉਣੀ ਹੈ। ਕਾਨੂੰਨ ਦਾ ਹੋਣਾ ਇੱਕ ਅਵੇਅਰਨੈਸ ਦਾ ਵੀ ਰੀਜ਼ਨ ਬਣਦਾ ਹੈ। ਜੇ ਮੈਨੂੰ ਪਤਾ ਹੈ ਕਿ ਸਾਹਮਣੇ ਵਾਲੇ ਦੇ ਆਹ ਰਾਈਟ ਹਨ, ਇਹ ਮੇਰੀ ਡਿਊਟੀ ਹੈ, ਤਾਂ ਅਗਰ ਜੇ ਮੈਨੂੰ ਇਹ ਪਤਾ ਵੀ ਹੈ ਤਾਂ ਜਿਹੜਾ ਚੰਗਾ ਇਨਸਾਨ ਹੈ ਜਾਂ ਚੰਗਾ ਇੱਕ ਸਿਟੀਜ਼ਨ ਹੁੰਦਾ ਹੈ ਦੇਸ਼ ਦਾ, ਤਾਂ ਉਹ ਇਹਨੂੰ ਫੋਲੋ ਕਰਦਾ ਹੈ। ਜ਼ਰੂਰੀ ਨਹੀਂ ਮੈਨੂੰ ਉਹ ਡਰਾਉਣ ਵਾਸਤੇ ਜਾਂ ਕੋਰਸ਼ਨ ਵਾਸਤੇ ਲਾਅ ਦਾ ਇਸਤੇਮਾਲ ਕੀਤਾ ਜਾਵੇ। ਤਾਂ ਹੁਣ ਜਿਹੜੀ ਜਾਂਦੀ ਹੈ, ਆਪਾਂ ਡਾਇਰੈਕਟ ਐਪਲੀਕੇਸ਼ਨ ਵੀ ਦੇ ਸਕਦੇ ਹਾਂ। ਅੱਗੇ ਇਹ ਜਿਹੜਾ ਐਕਟ ਹੈ, ਪ੍ਰੋਸੀਜਰ ਦੱਸਦਾ ਹੈ। ਤਾਂ ਹੁਣ ਜੇ ਆਪਾਂ ਪ੍ਰੋਸੀਜਰ ਸਿੱਧਾ, ਪਹਿਲਾਂ ਜਿਹੜੀ ਵਿਕਟਮ ਸੀ ਉਹ ਗਈ ਪ੍ਰੋਟੈਕਸ਼ਨ ਆਫੀਸਰ ਕੋਲੇ ਜਾਂ ਸਰਵਿਸ ਪ੍ਰੋਵਾਈਡਰ ਕੋਲੇ ਗਈ ਜਾਂ ਉਹ ਸ਼ੈਲਟਰ ਹੋਮ 'ਚ ਹੀ ਚਲੀ ਗਈ ਸਿੱਧਾ। ਕਿਸੇ ਨੂੰ ਪਤਾ ਹੁੰਦਾ ਕਿ ਸ਼ੈਲਟਰ ਹੋਮ ਨੇੜੇ ਹੈ ਤਾਂ ਉੱਥੇ ਹੀ ਚਲੀ ਜਾਂਦੀ ਹੈ। ਤਾਂ ਅੱਗੇ ਜਾ ਕੇ ਕੀ ਹੁੰਦਾ ਹੈ, ਜਾਂ ਤਾਂ ਐਗਰੀਵਡ ਪਰਸਨ, ਵਿਕਟਮ ਜਿਹੜੀ ਪੀੜਤ ਹੈ ਖੁਦ, ਜਾਂ ਪ੍ਰੋਟੈਕਸ਼ਨ ਆਫੀਸਰ ਕੋਲੇ ਜਿਹਦੇ ਕੋਲੇ ਉਹ ਪਹੁੰਚ ਗਈ ਉਹ, ਜਾਂ ਸਰਵਿਸ ਪ੍ਰੋਵਾਈਡਰ ਜਿਹਦੇ ਕੋਲੇ ਉਹ ਚਲੇ ਗਏ ਸੀ ਪਹਿਲਾਂ, ਉਹ ਐਪਲੀਕੇਸ਼ਨ ਮੂਵ ਕਰਾ ਦਿੰਦਾ ਹੈ ਮੈਜਿਸਟ੍ਰੇਟ ਨੂੰ। ਮੈਜਿਸਟ੍ਰੇਟ ਜਿਹੜਾ ਕਿ ਜੁਡੀਸ਼ੀਅਲ ਆਫੀਸਰ ਹੁੰਦਾ ਹੈ। ਹੁਣ ਉਹ ਐਪਲੀਕੇਸ਼ਨ ਦੇ ਨਾਲ ਉਹ ਅਟੈਚ ਕਰਦੇ ਹਨ domestic incident report, DIR। ਹੁਣ ਉਹਨੂੰ ਮੀਨਜ਼ ਡੋਮੈਸਟਿਕ ਇੰਸੀਡੈਂਟ ਰਿਪੋਰਟ ਨੂੰ ਦੇਖ ਕੇ ਜਿਹੜਾ ਹੈਗਾ ਪ੍ਰਾਈਮਾ ਫਸਾਈ, ਉੱਪਰੋਂ ਉੱਪਰੋਂ ਵੇਖ ਕੇ, ਪੂਰਾ ਘੋਖ ਪੜਤਾਲ ਕਰਕੇ ਨਹੀਂ, ਉੱਪਰੋਂ ਉੱਪਰੋਂ ਦੇਖ ਕੇ ਮੈਜਿਸਟ੍ਰੇਟ ਮੀਨਜ਼ ਉਹਨਾਂ ਨੂੰ ਟੈਂਪਰੇਰੀਲੀ ਰਿਲੀਫ ਪ੍ਰੋਵਾਈਡ ਕਰ ਦਿੰਦਾ ਹੈ। ਹੁਣ ਮੈਜਿਸਟ੍ਰੇਟ ਕੀ ਕਰਦਾ ਹੈ? ਮੈਜਿਸਟ੍ਰੇਟ ਜਦੋਂ ਉਹਦੇ ਕੋਲੇ ਆ ਜਾਂਦੀ ਹੈ ਤੇ ਉਹਨੂੰ ਲੱਗਦਾ ਹੈ ਮੈਜਿਸਟ੍ਰੇਟ ਨੂੰ ਕਿ ਇੱਥੇ ਤਾਂ ਡੋਮੈਸਟਿਕ ਵਾਇਲੈਂਸ ਹੋਈ ਹੈ, ਤਾਂ ਮੈਜਿਸਟ੍ਰੇਟ ਇੱਕ ਸਰਵਿਸ ਨੋਟਿਸ ਦਿੰਦਾ ਹੈ ਰਿਸਪੋਂਡੈਂਟ ਨੂੰ। ਸਪੋਜ਼ ਕਰੋ ਕਿ ਜਿਹੜੀ ਜਿਹੜੀ ਡੋਮੈਸਟਿਕ ਵਾਇਲੈਂਸ ਹੋਈ ਹੈ, ਕਿਸੇ ਔਰਤ ਨਾਲ ਹੋਈ ਹੈ, ਤਾਂ ਇਹ ਰਿਸਪੋਂਡੈਂਟ ਨੂੰ, ਮਤਲਬ ਕਿ ਇਹ ਉਹਦੇ ਹਸਬੈਂਡ ਨੂੰ ਇੱਥੇ ਨੋਟਿਸ ਦਿੱਤਾ ਜਾਂਦਾ ਹੈ ਅਤੇ ਨੋਟਿਸ ਤੋਂ ਬਾਅਦ ਉਹਨੂੰ ਜਵਾਬ ਦੇਣਾ ਪੈਂਦਾ ਹੈ, ਉਸਦਾ ਰਿਪਲਾਈ ਦੇਣਾ ਪੈਂਦਾ ਹੈ। ਤਾਂ ਉਹਦੇ ਰਿਪਲਾਈ ਦੇਣ ਵਾਸਤੇ ਪ੍ਰੋਟੈਕਸ਼ਨ ਆਫੀਸਰ ਨੂੰ ਕਿਹਾ ਜਾਂਦਾ ਹੈ ਕਿ ਤੂੰ ਰਿਸਪੋਂਡੈਂਟ ਨੂੰ ਇਹ ਜੋ ਹੈ ਨੋਟਿਸ ਡਿਲੀਵਰ ਕਰ ਜਾਂ ਨੋਟਿਸ ਉਹਦੇ ਤੱਕ ਪਹੁੰਚਾ। ਹੁਣ ਨੋਟਿਸ ਰਿਸਪੋਂਡੈਂਟ ਤੱਕ ਇਹ ਭੇਜਿਆ ਜਾਂਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਦੇਖਿਆ ਜਾਂਦਾ ਹੈ ਕਿ ਕਈ ਵਾਰ ਕਿ ਪ੍ਰੋਬਲਮ ਕਿੰਨੀ ਕੁ ਗੰਭੀਰ ਹੈ। ਜੇ ਤਾਂ ਪ੍ਰੋਬਲਮ ਕਾਉਂਸਲਿੰਗ ਨਾਲ ਠੀਕ ਹੋ ਸਕਦੀ ਹੈ, ਤਾਂ ਕਿਸੇ ਵੀ ਸਟੇਜ 'ਤੇ ਮੈਜਿਸਟ੍ਰੇਟ ਕਾਉਂਸਲਿੰਗ ਲਈ, ਸਾਈਕੋਲੋਜੀਕਲ ਕਾਉਂਸਲਿੰਗ ਲਈ ਇਕੱਲਿਆਂ ਨੂੰ ਜਾਂ ਦੋਨਾਂ ਜਣਿਆਂ ਨੂੰ ਭੇਜ ਦਿੰਦਾ ਹੈ ਵੀ ਕਿ ਤੁਸੀਂ ਕਾਉਂਸਲਿੰਗ ਕਰਵਾ ਲਓ। ਇੱਥੇ ਵੈਲਫੇਅਰ ਐਕਸਪਰਟ ਲਈ ਸੋਸ਼ਲ ਸਰਵਿਸ ਜਿਹੜੇ ਪ੍ਰੋਵਾਈਡ ਕਰਦੇ ਹਨ, ਸੋਸ਼ਲ ਵਰਕਰ ਹੁੰਦੇ ਹਨ, ਸੋਸ਼ਲ ਐਕਟਿਵਿਸਟ ਹੁੰਦੇ ਹਨ ਜਾਂ ਲੋਕ ਭਲਾਈ ਹਿੱਤਾਂ ਲਈ ਜਿਹੜੇ ਕੰਮ ਕਰਦੇ ਹਨ, ਉਹਨਾਂ ਦੀ ਮਦਦ ਵੀ ਇਹ ਕਾਨੂੰਨ ਦੇ ਵਿੱਚ ਲਈ ਜਾ ਸਕਦੀ ਹੈ। ਇਹ ਕਾਨੂੰਨ ਤਾਂ ਜੋ ਮੀਨਸ ਕਿਸੇ ਦੀ ਬੇਇੱਜ਼ਤੀ ਨਾ ਹੋ ਸਕੇ ਜਾਂ ਇਨਸਲਟ ਨਾ ਹੋ ਸਕੇ, ਤਾਂ ਜਿਹੜਾ ਵੀ ਇਹ ਕਾਨੂੰਨ ਦੇ ਵਿੱਚ ਕਾਰਵਾਈ ਕੀਤੀ ਜਾਂਦੀ ਹੈ, ਉਹ ਇਨ ਕੈਮਰਾ ਹੁੰਦੀ ਹੈ। ਇਨ ਕੈਮਰਾ ਦਾ ਮਤਲਬ ਉਹ ਲਾਈਕ ਜਿਵੇਂ ਇੱਥੇ ਇੱਕ ਕੋਰਟ ਹੈ, ਸਿਰਫ ਵਿਕਟਮ ਨੂੰ ਅਤੇ ਰਿਸਪੋਂਡੈਂਟ ਨੂੰ ਪਤਾ ਹੈ। ਇਹ ਓਪਨ ਕੋਰਟ ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਸ਼ਰੇਆਮ ਭਰੀ ਅਦਾਲਤ ਦੇ ਵਿੱਚ ਨਹੀਂ ਹੁੰਦੀਆਂ, ਇਹ ਕੈਮਰਾ ਪ੍ਰੋਸੀਡਿੰਗਸ ਹੁੰਦੀਆਂ ਜਿੱਥੇ ਦੂਜਿਆਂ ਨੂੰ ਤੁਹਾਡੇ ਘਰੇਲੂ ਝਗੜਿਆਂ ਬਾਰੇ ਨਹੀਂ ਪਤਾ ਲੱਗਦਾ। ਹੁਣ ਇਸ ਤੋਂ ਬਾਅਦ ਜਿਹੜੇ ਕੁਛ ਆਰਡਰਸ ਨੇ ਜਾਂ ਜਿਹੜੇ ਕੁਛ ਕੰਪਨਸੇਸ਼ਨਸ ਨੇ, ਉਹ ਜਿਹੜਾ ਹੈਗਾ ਮੈਜਿਸਟ੍ਰੇਟ ਕੋਲੇ ਪਾਵਰ ਹੈ, ਮੈਜਿਸਟ੍ਰੇਟ ਸਾਹਿਬ ਉਹ ਦੇ ਸਕਦੇ ਹਨ। ਆਪਾਂ ਅੱਜ ਹੁਣ ਤੱਕ ਪੜ੍ਹਿਆ ਕਿ ਇਹ ਪ੍ਰੋਸੀਜਰ ਕੀ ਹੈ, ਅਗਰ ਕੋਈ ਪੀੜਤ ਹੈ ਤਾਂ ਉਹ ਕਿਵੇਂ ਅੱਗੇ ਮੀਨਸ ਇਸ ਕਾਨੂੰਨ ਦੇ ਵਿੱਚ ਆਪਦੇ ਆਪ ਨੂੰ ਬਚਾ ਸਕਦਾ ਹੈ ਜਾਂ ਕਿਵੇਂ ਇਹ ਕਾਨੂੰਨ ਦੇ ਵਿੱਚ ਆਪਦੇ ਆਪ ਨੂੰ ਕੰਪਲੇਂਟ ਕਰ ਸਕਦਾ ਹੈ ਜਾਂ ਡੋਮੈਸਟਿਕ ਵਾਇਲੈਂਸ ਤੋਂ ਬਚ ਸਕਦਾ ਹੈ। ਹੁਣ ਜਿਹੜੀਆਂ ਮੈਜਿਸਟ੍ਰੇਟ ਕੀ ਅੱਗੇ ਕਰ ਸਕਦਾ ਹੈ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਦੇਖਾਂਗੇ ਕਿ ਮੈਜਿਸਟ੍ਰੇਟ ਹੁਣ ਕੋਲੇ ਕਿਹੜੀਆਂ ਪਾਵਰਾਂ ਹੁੰਦੀਆਂ ਹਨ ਡੋਮੈਸਟਿਕ ਵਾਇਲੈਂਸ ਐਕਟ ਅੰਡਰ, ਜਿਹੜੀਆਂ ਉਹ ਕੀ ਆਰਡਰ ਪਾਸ ਕਰ ਸਕਦਾ ਹੈ। ਸੋ ਇਸ ਵਾਲੀ ਵੀਡੀਓ ਜੋ ਦੂਜਾ ਪਾਰਟ ਸੀ, ਇਹਦੇ ਵਿੱਚ ਆਪਾਂ ਦੇਖਿਆ ਕਿ ਕਿਵੇਂ ਪ੍ਰੋਸੈਸ ਹੁੰਦਾ ਹੈ ਡੋਮੈਸਟਿਕ ਵਾਇਲੈਂਸ ਐਕਟ ਅੰਡਰ। ਆਪਾਂ ਅਗਲੀ ਵੀਡੀਓ ਦੇ ਵਿੱਚ ਦੇਖਾਂਗੇ ਕਿ ਮੈਜਿਸਟ੍ਰੇਟ ਜਿਹੜੇ ਜੱਜ ਸਾਹਿਬ ਨੇ ਫੈਮਿਲੀ ਇਹਦੇ ਵਿੱਚ ਇਸ਼ੂ ਨੂੰ ਲੈ ਕੇ ਉਹਦੇ ਵਿੱਚ ਕਿਹੜੇ ਕਿਹੜੇ ਆਰਡਰਸ, ਕਿਹੜੀਆਂ ਕਿਹੜੀਆਂ ਆਪਾਂ ਨੂੰ ਕੰਪਨਸੇਸ਼ਨਾਂ ਜਾਂ ਮਿਲ ਸਕਦੀਆਂ ਹਨ। ਸੋ ਧੰਨਵਾਦ ਵੀਡੀਓ ਨੂੰ ਦੇਖਣ ਲਈ। Thank you.